ਫਸਟ ਕ੍ਰਸ਼ ਦੇ ਵਿੱਚ ਨਵੇਂ ਕਲਰ ਐਡ ਹੋਏ ਨੇ ਜੀ। ਹੁਣ ਬਲੈਕ ਕਲਰ ਆਇਆ ਇਹਦੇ ਵਿੱਚ, ਵਾਈਨ ਸ਼ੇਡ ਆਇਆ ਇਹਦੇ ਵਿੱਚ, ਡਿਜੀਟਲ ਦੇ ਪ੍ਰਿੰਟ ਨੇ, ਫਸਟ ਕ੍ਰਸ਼ ਟਿਸ਼ੂ ਕ੍ਰਸ਼ ਦੇ ਵਿੱਚ ਹੈ। ਬਹੁਤ ਸੋਹਣਾ ਬੇਸ ਹੈ ਜੀ, ਪ੍ਰੀਮੀਅਮ ਕਲੈਕਸ਼ਨ ਹੈ ਐਸਕੇ ਬ੍ਰਾਂਡ ਦਾ। ਦੇਖੋ ਜੀ, ਨੈਕਸਟ ਆ ਗਿਆ ਦੇਖੋ ਇਹ ਨੇਵੀ ਬਲੂ ਕਲਰ, ਬਹੁਤ ਸ਼ਾਨਦਾਰ ਕਲਰ ਨੇ, ਡਿਜੀਟਲ ਪ੍ਰਿੰਟ ਹੈ ਜੀ। ਤੁਹਾਨੂੰ ਓਪਨ ਕਰਕੇ ਦਿਖਾਉਣਾ ਪੀਸ। ਬਹੁਤ ਸ਼ਾਨਦਾਰ ਬੇਸ ਹੈ ਇਸ ਟਾਈਮ ਦਾ, ਹੌਟ ਸੈਲਿੰਗ, ਮਤਲਬ ਬਹੁਤ ਸੋਹਣਾ ਸੇਲ ਹੋ ਰਿਹਾ ਹੈ। ਇਹ ਤੁਹਾਨੂੰ ਮਾਰਕੀਟ ਦੇ ਵਿੱਚ ਪਹਿਲੀ ਗੱਲ ਤਾਂ ਮਿਲਣਾ ਨਹੀਂ, ਜੇ ਮਿਲ ਰਿਹਾ ਨਾ, ਮੈਂ ਬੁਟੀਕਾਂ ਵਾਲੇ ਦੇਖ ਰਿਹਾ ਜੀ, ਤੁਹਾਨੂੰ ਇਹ 1600-1700 ਦੀ ਰੇਂਜ ਕਰਨਗੇ ਇਹ। ਆਪਣੇ ਕੋਲ ਨਾ ਇਹ ਬਹੁਤ ਵਧੀਆ ਆਫਰ ਦੇ ਉੱਪਰ ਲਾਇਆ ਹੋਇਆ ਜੀ, ਸਾਰੇ ਆਪਾਂ ਆਫਰ ਦੇ ਉੱਪਰ ਰੱਖਦੇ ਹਾਂ ਕੰਮ। ਇਹ 1200 ਰੁਪਏ ਦੀ ਰੇਂਜ ਦੇ ਵਿੱਚ ਹੈ, ਨਾਲ ਇਹ ਬਾਟਮ ਆਊ। ਦੇਖੋ ਜੀ, ਬਹੁਤ ਸ਼ਾਨਦਾਰ ਇਹ ਕਲਰ ਦੇਖੋ, ਆਹ ਦੇਖੋ, ਇਹ ਕਲਰ ਆਊਗਾ ਵਾਈਨ ਸ਼ੇਡ ਦੇ ਵਿੱਚ ਜੀ। ਲਓ ਜੀ, ਬਹੁਤ ਸੋਹਣਾ ਕਲਰ ਹੈ ਦੇਖੋ ਜੀ, ਪ੍ਰੀਮੀਅਮ ਕਲੈਕਸ਼ਨ ਹੈ। ਇਹ ਬਾਟਮ ਆ ਗਈ ਵਿਸਕੋਸ ਮੋਡਾਲ ਮਸਲੀਨ ਦੀ, ਬਹੁਤ ਸੋਹਣਾ ਬੇਸ ਹੈ ਜੀ। ਇਹ ਪ੍ਰੀਮੀਅਮ ਕੱਪੜੇ ਨੇ ਐਸਕੇ ਬ੍ਰਾਂਡ ਦੇ ਨਾਲੇ। ਇਹ ਤੋਂ ਬਾਅਦ ਇਹ ਬੇਸ ਆ ਕੇ ਦੇਖੋ ਇਹਦੀ ਸ਼ਰਟ ਦਾ ਜੀ। ਇਹ ਸਾਰੇ ਹੌਟ ਸੈਲਿੰਗ ਆਈਟਮਾਂ ਨੇ, ਤੁਸੀਂ ਇਹਨੂੰ ਬੁਕਿੰਗ ਕਰਵਾਉਣੀ ਹੈ ਜਿਹੜੀ, ਜਲਦੀ ਬੁਕਿੰਗ ਕਰਵਾ ਲਓ ਜੀ, ਕਿਉਂਕਿ ਬਹੁਤ ਸੋਹਣਾ ਹੌਟ ਸੈਲਿੰਗ ਦਾ ਆਈਟਮ ਹੈ। ਪ੍ਰਾਈਸ ਵੀ ਇਹਦਾ 1200 ਹੈ। ਦੇਖੋ ਜੀ, 1200 ਪ੍ਰਾਈਸ ਹੈ। ਸ਼ਿਪਿੰਗ ਹੈਗੀ ਇੱਕ ਸੂਟ ਦੀ 60 ਰੁਪਏ, ਦੋ ਦੀ 80, ਤਿੰਨ ਦੀ 90, ਚਾਰ ਦੀ 100 ਹੈ ਜੀ। ਪੇਮੈਂਟ ਆਨਲਾਈਨ। ਲਓ ਜੀ, ਬਲੈਕ ਕਲਰ ਆ ਗਿਆ ਦੇਖੋ, ਸਾਰੇ ਕਲਰ ਨਾ ਬਹੁਤ ਗ੍ਰੇਸਫੁਲ ਨੇ ਦੇਖੋ, ਬਹੁਤ ਸੋਹਣੇ ਗ੍ਰੇਸਫੁਲ ਕਲਰ ਨੇ ਔਰ ਪ੍ਰਾਈਸ ਜਮਾ ਨਾਰਮਲ ਰੱਖਿਆ, 1200 ਵੀ ਬਜਟ 'ਚ ਆ ਗਿਆ, 1600 ਨਹੀਂ ਰੱਖਿਆ ਆਪਾਂ ਲੋਕਾਂ ਵਾਂਗੂ, ਨਾਰਮਲ ਬਜਟ 'ਚ ਆ ਗਿਆ। ਦੇਖੋ ਜੀ, ਨੈਕਸਟ ਦੇਖੋ, ਨੇਵੀ ਕਲਰ ਆ ਗਿਆ। ਦੇਖੋ ਜੀ, ਇਹ ਬਹੁਤ ਸ਼ਾਨਦਾਰ ਕਲਰ ਨੇ, ਨੇਵੀ ਕਲਰ ਆ ਗਿਆ ਦੇਖੋ, ਬਹੁਤ ਸੋਹਣੀ ਪ੍ਰੀਮੀਅਮ ਕਲੈਕਸ਼ਨ ਹੈ। ਆਪਾਂ ਨੂੰ ਪਤਾ ਹੀ ਹੈ ਵੀ ਐਸਕੇ ਬ੍ਰਾਂਡ ਨਾਮਵਰ ਬ੍ਰਾਂਡ ਹੈ, ਕਹਿਣ ਦੀ ਲੋੜ ਹੀ ਨਹੀਂ ਹੈਗੀ ਵੈਸੇ। ਇਹਦੇ ਵਿੱਚ ਤਿੰਨੇ ਕਲਰ ਬਹੁਤ ਸੋਹਣੇ ਨੇ, ਪ੍ਰਿੰਟ ਦੇਖੋ ਜੀ ਔਰ ਬੇਸ ਦੀ, ਮਤਲਬ ਸੂਟ ਦੀ ਫੀਲ ਚੈੱਕ ਕਰੋ ਜੀ, ਕਿੰਨੀ ਸ਼ਾਨਦਾਰ ਹੈ। ਬਹੁਤ ਸੋਹਣਾ, ਬਹੁਤ ਸੋਹਣੀ ਫੀਲ ਦਾ ਸੂਟ ਹੈ ਜੀ, ਹੌਟ ਸੈਲਿੰਗ ਆਈਟਮ ਹੈ ਇਸ ਟਾਈਮ ਦੀ ਇਹ।